ਸਮੇਂ ਦੀ ਕਵਿਤਾ ਸੁਣੋ ਵੀ ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਅਲਾਹੀ ਹੋਇਆ, ਛੇਵੇਂ ਸਤਿਗੁਰਾਂ ਨੇ ਅਵਤਾਰ ਇਉਂ ਲਿਆ ਸੀ।
ਮਾਂ ਗੰਗਾ ਦੀ ਕੁੱਖ ਨੂੰ ਜਦ ਸਤਿਗੁਰ ਨੇ ਭਾਗ ਲਗਾਏ, ਸ੍ਰੀ ਹਰਗੋਬਿੰਦ ਜੀ ਦੇ ਦਰਸ਼ਨ ਕਰਨ ਦੇਵਤੇ ਆਏ।
ਇਹ ਨੂਰੀ ਜੋਤਾਂ ਦਾ ਚਾਨਣ ਲੁਕਦਾ ਨਹੀਂ ਲੁਕੋਇਆ, ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਅਲਾਹੀ ਹੋਇਆ।
ਓ ਗੁਰੂ ਅਰਜਨ ਸਾਹਿਬ ਨੂੰ ਆ ਕੇ ਗੁਰਸਿੱਖ ਦੇਣ ਵਧਾਈਆਂ, ਖੁਸ਼ੀਆਂ ਵਿੱਚ ਸਿੱਖਾਂ ਨੇ ਵੰਡੀਆਂ ਸੰਗਤ ਨੂੰ ਮਠਿਆਈਆਂ।
ਹੈ ਪਿੰਡ ਵਡਾਲੀ ਦਾ ਅੱਜ ਕੋਈ ਕਰਮ ਜਾਗ ਪਿਆ ਸੋਇਆ, ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਅਲਾਹੀ ਹੋਇਆ।
ਓ ਮਸਤਕ ਤੇ ਸਤਿਗੁਰ ਦੇ, ਮਸਤਕ ਤੇ ਸਤਿਗੁਰ ਦੇ ਚੜ੍ਹਦੇ ਸੂਰਜ ਵਰਗੀ ਲਾਲੀ, ਕਰ ਦਰਸ਼ਨ ਚਿਹਰਿਆਂ ਤੇ ਛਾ ਗਈ ਖੁਸ਼ੀਆਂ ਦੀ ਖੁਸ਼ਹਾਲੀ।
ਮੁਖੜਾ ਚੰਨ ਟੁਕੜਾ ਸੀ, ਮੁਖੜਾ ਚੰਨ ਟੁਕੜਾ ਸੀ, ਸਭ ਦੇ ਹਿਰਦੇ ਵਿੱਚ ਸਮੋਇਆ, ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਅਲਾਹੀ ਹੋਇਆ।
ਸੀ ਮਾਤਾ ਭਾਨੀ ਨੇ ਚਾਵਾਂ ਦੇ ਨਾਲ ਸ਼ਗਨ ਮਨਾਏ, ਚਾਵਾਂ ਦੇ ਨਾਲ ਸ਼ਗਨ ਮਨਾਏ, ਸੁਣ ਸਿਫਤਾਂ ਲਾਲ ਦੀਆਂ ਲੋਕੀ ਦੂਰ ਦੂਰ ਤੋਂ ਆਏ।
ਉਹ ਕਰ ਦਰਸ਼ਨ ਬੜਿਆਂ ਨੇ ਦੁਖੜਾ ਜਨਮ ਜਨਮ ਦਾ ਖੋਇਆ, ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਅਲਾਹੀ ਹੋਇਆ।
ਉਧਰ ਬੁੱਢਣ ਸ਼ਾਹ ਨੂੰ ਵੀ ਹੋ ਗਿਆ ਤੁਰਤ ਪੈਗਾਮ ਅਲਾਹੀ, ਹੈ ਵਿੱਚ ਵਡਾਲੀ ਦੇ ਆ ਗਿਆ ਦੀਨ ਦੁਨੀ ਦਾ ਮਾਹੀ।
ਓ ਸਜਦਾ ਕਰਨ ਲਈ, ਓ ਸਜਦਾ ਕਰਨ ਲਈ ਉਸੇ ਵੇਲੇ ਉੱਠ ਖਲੋਇਆ, ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਅਲਾਹੀ ਹੋਇਆ।
ਓ ਖੁਸ਼ੀਆਂ ਵਿੱਚ ਸਤਿਗੁਰ ਨੇ, ਖੁਸ਼ੀਆਂ ਵਿੱਚ ਸਤਿਗੁਰ ਨੇ ਐਡਾ ਪਰਉਪਕਾਰ ਕਮਾਇਆ, ਦੁੱਖ ਸੁਣ ਕੇ ਦੁਖੀਆਂ ਦੇ ਫਿਰ ਛੇ ਹਰਟਾ ਖੂਹ ਲਗਵਾਇਆ।
ਉਹ ਬੇਬਸ ਗਰੀਬਾਂ ਤੋਂ, ਬੇਬਸ ਗਰੀਬਾਂ ਤੋਂ ਪਾਣੀ ਜਾਂਦਾ ਨਾ ਸੀ ਢੋਇਆ, ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਅਲਾਹੀ ਹੋਇਆ।
ਉਹ ਜੋ ਬਾਬੇ ਬੁੱਢੇ ਦਾ ਬੋਲਿਆ ਬਚਨ ਹੋ ਗਿਆ ਪੂਰਾ, ਬੋਲਿਆ ਬਚਨ ਹੋ ਗਿਆ ਪੂਰਾ, ਦਿਲ ਪੱਥਰ ਕਰਮੋਂ ਦਾ ਸੁਣ ਕੇ ਹੋ ਗਿਆ ਚੂਰਾ ਚੂਰਾ।
ਉਹ ਪਿਰਥੀ ਚੰਦ ਖਬਰ ਸੁਣੀ, ਪਿਰਥੀ ਚੰਦ ਖਬਰ ਸੁਣੀ, ਉਹ ਤਾਂ ਬਿਨਾਂ ਮੌਤ ਤੋਂ ਮੋਇਆ, ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਅਲਾਹੀ ਹੋਇਆ।
ਉਹ ਲਾਡੀ ਕਹੇ ਪ੍ਰਗਟ ਨੂੰ ਸਤਿਗੁਰ ਕਰਦੇ ਚੋਜ ਨਿਆਰੇ, ਸਤਿਗੁਰ ਕਰਦੇ ਚੋਜ ਨਿਆਰੇ। ਸੇਵਕ ਜਗਦੀਪ ਕਹੇ ਜਾਈਏ ਗੁਰੂਆਂ ਦੇ ਬਲਹਾਰੇ।
ਓਈ ਉਹਨਾਂ ਨੂੰ ਦਰਸ਼ ਮਿਲੇ, ਉਹਨਾਂ ਨੂੰ ਦਰਸ਼ ਮਿਲੇ, ਜਿੰਨਾ ਬੀਜ ਪ੍ਰੇਮ ਦਾ ਬੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਅਲਾਹੀ ਹੋਇਆ। ਘਰ ਪੰਜਵੇਂ ਸਤਿਗੁਰ ਦੇ ਪ੍ਰਗਟ ਨੂਰ ਅਲਾਹੀ ਹੋਇਆ।